ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪੰਜਾਬੀ ਹੋਮ ਟੀਵੀ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਅਸੀਂ ਗੱਲ ਕਰਾਂਗੇ ਚਿੱਟੇ ਕੱਪੜਿਆਂ ਤੇ ਲੱਗੇ ਦਾਗ ਦੀ। ਇਹ ਦੇਖੋ, ਮੇਰੀ ਸ਼ਰਟ ਨਵੀਂ ਚਿੱਟੇ ਰੰਗ ਦੀ, ਇਹਨੂੰ ਸਬਜ਼ੀ ਦੇ ਦਾਗ ਲੱਗ ਗਏ ਨੇ। ਤੁਹਾਨੂੰ ਪਤਾ ਹੀ ਆ, ਚਿੱਟੀ ਸ਼ਰਟ ਤੋਂ ਦਾਗ ਲਾਉਣਾ ਬਹੁਤ ਔਖਾ ਹੁੰਦਾ ਆ। ਇਹ ਬਿਲਕੁਲ ਹੀ ਮੇਰੀ ਨਵੀਂ ਸ਼ਰਟ ਆ ਤੇ ਕੱਲ੍ਹ ਪਾਈ ਦੀ ਸੀ ਤੇ ਸਬਜ਼ੀ ਖਾਂਦੇ ਖਾਂਦੇ ਸ਼ਰਟ ਦੇ ਉੱਪਰ ਡੁੱਲ ਗਈ ਤੇ ਇਹ ਤੇਲ ਦਾ ਦਾਗ ਆ। ਤੇ ਅੱਜ ਅਸੀਂ ਤੁਹਾਨੂੰ ਇਸ ਨੂੰ ਲਾਹ ਕੇ ਦੱਸਾਂਗੇ। ਸਾਬਣ ਨਾਲ ਇਹ ਦਾਗ ਨਹੀਂ ਲੱਥਣਾ ਤੇ ਅੱਜ ਇੱਕ ਚੀਜ਼ ਦੱਸਾਂਗੀ ਜਿਹਦੇ ਨਾਲ ਮੈਂ ਤੁਹਾਨੂੰ ਦਾਗ ਲਾਹ ਕੇ ਦੱਸਾਂਗੀ। ਤੁਸੀਂ ਉਸ ਨਾਲ ਹਰ ਤਰ੍ਹਾਂ ਦਾ ਦਾਗ ਲਾਹ ਸਕਦੇ ਹੋ। ਜੇ ਤੁਹਾਡੇ ਪੈਨ ਦੇ ਦਾਗ ਨੇ ਤਾਂ ਉਹ ਵੀ ਉਹਦੇ ਨਾਲ ਲੱਥ ਜਾਣਗੇ, ਜੇ ਤੁਹਾਡੇ ਤੇਲ ਦੇ ਦਾਗ ਨੇ ਉਹ ਵੀ ਲੱਥ ਜਾਣਗੇ। ਕਿਸੇ ਤਰ੍ਹਾਂ ਦਾ ਵੀ ਦਾਗ ਹੋਏ, ਉਹਦੇ ਨਾਲ ਲੱਥ ਜਾਂਦਾ ਆ। ਇਹ ਦਾਗ ਸ਼ਰਟ ਦੇ ਅੱਗੇ ਲੱਗੇ ਦਾ ਆ ਤੇ ਇਹਨੂੰ ਲਾਹੁਣਾ ਵੀ ਬਹੁਤ ਜ਼ਰੂਰੀ ਹੈ। ਜੇ ਅਸੀਂ ਇਸ ਨੂੰ ਸਾਬਣ ਨਾਲ ਲਾਵਾਂਗੇ ਤੇ ਸਾਡਾ ਦਾਗ ਨਹੀਂ ਲੱਥੇਗਾ, ਫਿੱਕਾ ਹੋ ਜਾਏਗਾ, ਪਰ ਪੱਕਾ ਦਾਗ ਹੁੰਦਾ ਹੈ ਤੇ ਨਹੀਂ ਲੱਥਦਾ। ਤੇ ਅਸੀਂ ਲੈਣੀ ਇੱਕ ਚੀਜ਼, ਅੱਜ ਉਹ ਚੀਜ਼ ਤੁਹਾਨੂੰ ਦੱਸਾਂਗੇ ਜਿਹਦੇ ਨਾਲ ਅਸੀਂ ਇਹ ਦਾਗ ਨੂੰ ਲਾਹੁਣਾ ਹੈ। ਜਿਹੜੀ ਚੀਜ਼ ਆਪਾਂ ਲੈਣੀ ਆ ਉਹ ਹਰ ਘਰ ਵਿੱਚ ਹੁੰਦੀ ਆ ਅਤੇ ਉਸ ਦੇ ਬਹੁਤ ਸਾਰੇ ਫਾਇਦੇ ਹੈਗੇ ਆ। ਉਹਦੇ ਨਾਲ ਘਰ ਦੀ ਕਲੀਨਿੰਗ ਵੀ ਬਹੁਤ ਵਧੀਆ ਹੁੰਦੀ ਹੈ। ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦੀ ਹੈ, ਨਾ ਤਾਂ ਜ਼ਿਆਦਾ ਮਹਿੰਗੀ ਹੁੰਦੀ ਹੈ। ਅਸੀਂ ਲੈਣੀ ਆ ਰੈੱਡ ਹਾਰਪਿਕ। ਅਸੀਂ ਨਿੰਬੂ ਫਲੇਵਰ ਵਾਲੀ ਲੈਣੀ ਆ। ਮੇਰੀ ਬਿਨਾਂ ਨਿੰਬੂ ਦੇ ਫਲੇਵਰ ਵਾਲੀ ਆ, ਪਰ ਮੈਂ ਤੁਹਾਨੂੰ ਉਹਦੇ ਨਾਲ ਹੀ ਲਾਹ ਕੇ ਦੱਸਾਂਗੀ। ਜਦੋਂ ਤੁਸੀਂ ਦਾਗ ਲਾਣੇ ਆ ਤੇ ਨਿੰਬੂ ਵਾਲੀ ਲੈਣੀ ਆ। ਆਹ ਦੇਖੋ ਸਾਡੀ ਸ਼ਰਟ ਆ, ਇਹਦੇ ਤੇ ਅਸੀਂ ਹਾਰਪਿਕ ਦੀ ਇੱਕ ਦੋ ਬੂੰਦ ਪਾਵਾਂਗੇ। ਦੇਖੋ, ਅਸੀਂ ਲੈਣਾ ਪੁਰਾਣਾ ਬੁਰਸ਼ ਦੰਦਾਂ ਵਾਲਾ, ਇਹਦੇ ਨਾਲ ਅਸੀਂ ਇਸ ਨੂੰ ਰਗੜਾਂਗੇ ਤੇ ਦੇਖੋ ਦਾਗ ਸਾਡਾ ਮਿਟ ਗਿਆ। ਇੱਕ ਮਿੰਟ ਵਿੱਚ ਹੀ ਦਾਗ ਗਲ ਗਿਆ। ਦੇਖੋ, ਸਾਨੂੰ ਬਰਸ਼ ਵੀ ਮਾਰਨ ਦੀ ਜ਼ਰੂਰਤ ਨਹੀਂ ਪਈ। ਦੇਖੋ, ਦਾਗ ਬਿਲਕੁਲ ਨਹੀਂ ਹੈਗਾ। ਵੈਸੇ ਤਾਂ ਇਹਦੇ 'ਤੇ ਸਾਬਣ ਲਗਾਉਣ ਦੀ ਕੋਈ ਜ਼ਰੂਰਤ ਨਹੀਂ। ਅਸੀਂ ਲਾਈ ਆ ਹਾਰਪਿਕ, ਤੇ ਹਾਰਪਿਕ ਨੂੰ ਲਾਹੁਣ ਦੇ ਲਈ ਅਸੀਂ ਇਹਦੇ 'ਤੇ ਸਾਬਣ ਲਗਾਉਣਾ, ਉਸ ਤਰ੍ਹਾਂ ਸਾਬਣ ਦੀ ਜ਼ਰੂਰਤ ਨਹੀਂ ਹੈਗੀ ਇਹਦੇ 'ਤੇ।
ਇਹ ਦੇਖੋ, ਸ਼ਰਟ ਨੂੰ ਅਸੀਂ ਧੋ ਲਿਆ ਆ, ਹੁਣ ਅਸੀਂ ਪਾਣੀ ਚੋਂ ਕੱਢ ਲੈਂਦੇ ਇਹਨੂੰ। ਇਹ ਦੇਖੋ, ਸਾਡੀ ਸ਼ਰਟ ਕਿੰਨੀ ਵਧੀਆ ਸਾਫ਼ ਹੋਈ ਆ ਤੇ ਕੋਈ ਵੀ ਦਾਗ ਨਹੀਂ। ਤੁਸੀਂ ਵੀ ਵਾਈਟ ਕੱਪੜੇ ਤੋਂ ਹਾਰਪਿਕ ਨਾਲ ਦਾਗ ਲਾਹ ਸਕਦੇ ਹੋ। ਜੇ ਪੈਨ ਦੇ ਦਾਗ ਆ ਤਾਂ ਹਾਰਪਿਕ ਨਾਲ ਪੈਨ ਦੇ ਦਾਗ ਵੀ ਲੱਥ ਜਾਣਗੇ। ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰਾ ਤਰੀਕਾ ਕਿੱਦਾਂ ਦਾ ਲੱਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ।